ਟਰੱਕ ਡਰਾਈਵਰ Harjinder ਦੀ ਇੱਕ ਵੀਡੀਓ ਹੁਣੇ-ਹੁਣੇ ਨਵੀਂ ਵਾਇਰਲ ਹੋ ਰਹੀ ਆ, ਜੋ ਕਿ ਵੀਡੀਓ ਉਸ ਦੇ ਐਕਸੀਡੈਂਟ ਹੋਣ ਤੋਂ ਪਹਿਲਾਂ ਦੀ ਵੀਡੀਓ ਆ ਗਈ, ਜੋ ਕਿ ਮੈਕਸੀਕੋ ਪੁਲਿਸ ਦੇ ਵੱਲੋਂ ਜਾਰੀ ਕੀਤੀ ਗਈ ਆ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਟਰੱਕ ਡਰਾਈਵਰ Harjinder ਦਾ ਓਵਰ ਸਪੀਡ ਹੋਣ ਕਰਕੇ ਚਲਾਨ ਕੀਤਾ ਗਿਆ ਸੀ। ਪਹਿਲਾਂ ਵੀ ਇੱਕ ਵਾਰ ਉਸ ਨੂੰ ਪੁਲਿਸ ਨੇ ਰੋਕਿਆ ਸੀਗਾ। ਬਹੁਤ ਸਾਰੇ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ Harjinder ਟਰੱਕ ਡਰਾਈਵਰ ਨੂੰ ਡਰਾਈਵਿੰਗ ਕਰਨੀ ਨਹੀਂ ਆਉਂਦੀ ਸੀ, ਉਸ ਨੂੰ ਟਰੱਕ ਚਲਾਉਣਾ ਨਹੀਂ ਆਉਂਦਾ ਸੀਗਾ, ਜਿਸ ਕਰਕੇ ਇਹ ਐਡਾ ਵੱਡਾ ਨੁਕਸਾਨ ਹੋਇਆਗਾ, ਐਕਸੀਡੈਂਟ ਹੋਇਆ ਕਿ ਤਿੰਨ ਬੰਦਿਆਂ ਦੀ ਮੌਤ ਹੋ ਚੁੱਕੀ ਹੈਗੀ। ਪਰ ਉੱਥੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਇਨਸਾਨ ਤੋਂ ਹੀ ਗਲਤੀਆਂ ਹੁੰਦੀਆਂ ਨੇ, ਜੇਕਰ ਰੂਲ ਬਣੇ ਹੋਏ ਨੇ ਤਾਂ ਰੂਲ ਟੁੱਟਣ ਵਾਸਤੇ ਹੀ ਬਣਦੇ ਨੇ, ਹਮੇਸ਼ਾ ਰੂਲ ਨੂੰ ਫੋਲੋ ਨਹੀਂ ਕੀਤਾ ਜਾ ਸਕਦਾ। ਜੇਕਰ Harjinder ਤੋਂ ਕੋਈ ਗਲਤੀ ਹੋਈ ਹੈਗੀ, ਪਰ ਉਸ ਦੀ ਸਜ਼ਾ ਪੰਤਾਲੀ ਸਾਲ ਤਾਂ ਨਹੀਂ ਹੋ ਸਕਦੀ। Harjinder ਨੂੰ ਵੀ ਮੌਕਾ ਮਿਲਣਾ ਚਾਹੀਦਾ, ਕੋਈ ਫਾਈਨ ਵਗੈਰਾ ਰੱਖ ਦੇਣਾ ਚਾਹੀਦਾ, ਕਿਉਂਕਿ ਜੋ ਇਸ ਲ- ਦੁਨੀਆ ਤੋਂ ਚਲੇ ਗਏ ਨੇ ਉਹਨਾਂ ਨੇ ਮੁੜ ਕੇ ਕਦੇ ਵੀ ਨਹੀਂ ਆਉਣਾ। ਪਰ ਜੋ ਇਹ Harjinder ਆ, ਇਸ ਦੀ ਲਾਈਫ ਉਹਨਾਂ ਦੇ ਜਾਣ ਨਾਲ ਕਿਉਂ ਖਰਾਬ ਕਰਨੀ ਆ? ਜੇਕਰ ਇਸ ਦੀ ਲਾਈਫ ਖਰਾਬ ਕੀਤੀ ਜਾਂਦੀ, ਜੇਕਰ ਉਹ ਮੁੜ ਆਉਂਦੇ ਤਾਂ ਤਾਂ ਇਸ ਦੀ ਲਾਈਫ ਖਰਾਬ ਕਰਨੀ ਬਣਦੀ ਆ। ਪਰ ਇਸ ਨੂੰ ਕੋਈ ਸਬਕ ਦੇਣਾ ਚਾਹੀਦਾ ਕਿ ਅੱਗੇ ਤੋਂ ਇਹ ਆਪਣੀ ਲਾਈਫ ਦੇ ਵਿੱਚ ਗਲਤੀ ਨਾ ਕਰੇ। ਪਰ ਪੰਤਾਲੀ ਸਾਲ ਦੀ ਸਜ਼ਾ ਬਹੁਤ ਜ਼ਿਆਦਾ ਹੁੰਦੀ ਹੈਗੀ। ਬਾਕੀ ਹਾਲੇ ਤੱਕ Harjinder ਦਾ ਕੇਸ ਸ਼ੁਰੂ ਨਹੀਂ ਹੋਇਆ, ਐਤਵਾਰ ਤੋਂ ਬਾਅਦ ਕਹਿੰਦੇ ਉਸ ਦਾ ਕੇਸ ਸ਼ੁਰੂ ਹੋਊਗਾ। ਬਾਕੀ ਦੇਖਦੇ ਹਾਂ ਅੱਗੇ ਚੱਲ ਕੇ ਕੀ ਬਣਦਾ ਗਾ। ਨਵੀਆਂ ਅਪਡੇਟਾਂ ਜਾਣਨ ਦੇ ਲਈ ਸਾਡੇ ਚੈਨਲ ਤੇ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।